ਇਸ ਲਈ ਯਾਦ ਰੱਖੋ, ਆਪਣੇ ਆਪ ਨੂੰ ਗਿਰਾਣਾ ਵੀ ਤੁਹਾਡੇ ਔਰ ਆਪਣੇ ਆਪ ਨੂੰ ਉਠਾਣਾ ਵੀ ਤੁਹਾਡੇ। ਇਸ ਲਈ ਕਰ ਨਸ਼ੇ ਤੂੰ ਭੰਗ ਸ਼ਰਾਬਾਂ ਦੇ, ਕਿਉਂ ਤਨ ਨੂੰ ਰੋਗ ਲਗਾਂਵਦਾ ਏ? ਆਪਣੀ ਹੱਸਦੀ ਵਸਦੀ ਜ਼ਿੰਦਗੀ ਨੂੰ ਆਪਣੇ ਹੱਥੀਂ ਕਿਉਂ ਅੱਗ ਲਾਂਵਦਾ ਏ? ਉਹ ਨਸ਼ਾ ਕਰਨਾ ਤੇ ਕਰ ਨਾਮ ਵਾਲਾ, ਜਿਹੜਾ ਉਜੜੇ ਘਰ ਵਸਾਂਵਦਾ ਏ। ਤੇਰੇ ਭਲੇ ਦੀ ਖਾਤਰ ਐ ਯਾਰਾ ਸਾਹਿਬ ਇਹ ਗੱਲ ਸਮਝਾਉਂਦਾ ਏ। ਤਾਂ ਹੀ ਤਾਂ ਕਿਹਾ ਕਿ ਅਗਰ ਨਸ਼ਾ ਹੀ ਕਰਨਾ ਤਾਂ ਉਹ ਨਸ਼ਾ ਕਰੀਏ, ਨਾਮ ਖੁਮਾਰੀ ਨਾਨਕਾ। ਓਏ ਉਹ ਨਸ਼ਾ ਕਰੋ ਜਿਹੜਾ ਤੁਹਾਨੂੰ ਉਚਾਈਆਂ ਤੇ ਲੈ ਜਾਵੇ, ਤੁਹਾਡੀ ਸੋਚ ਨੂੰ ਉੱਚਾ ਕਰ ਦੇਵੇ, ਤੁਹਾਡੀ ਜ਼ਿੰਦਗੀ ਨੂੰ ਉੱਚਾ ਕਰ ਦੇਵੇ, ਤੁਹਾਡੀ ਸਮਝ ਨੂੰ ਉੱਚਾ ਕਰ ਦੇਵੇ, ਤੁਹਾਡੇ ਗਿਆਨ ਨੂੰ ਉੱਚਾ ਕਰ ਦੇਵੇ। ਨਸ਼ਾ ਉਹ ਕਰੀਏ। ਉਹ ਨਸ਼ੇ ਨੂੰ ਕੀ ਕਰਨਾ ਕਿ ਜੋ ਸਾਡੇ ਪੱਲੇ ਉਹ ਵੀ ਚਲਾ ਜਾਵੇ। ਅੱਜ ਸਾਡੇ ਪੱਲੇ ਸਿਹਤ ਹੈ, ਉਹ ਵੀ ਚਲੀ ਜਾਵੇ, ਸਾਡੇ ਗੁਰਦੇ ਆ, ਉਹ ਵੀ ਚਲੇ ਜਾਣ, ਸਾਡਾ ਲੀਵਰ ਹੈ, ਉਹ ਵੀ ਚਲਾ ਜਾਵੇ, ਸਾਡੇ ਘਰ 'ਚ ਸਮਾਨ ਹੈ, ਉਹ ਵੀ ਚਲਾ ਜਾਵੇ। ਕਿਉਂਕਿ ਸ਼ਾਇਦ ਤੁਸੀਂ ਵੀ ਇਦਾਂ ਦਾ ਸੁਣਿਆ ਹੋਵੇ ਕਿ ਪਤੀ ਨਸ਼ੇ ਕਰਦਾ ਜੀ, ਬਾਲੀਆਂ ਵੇਚਤੀਆਂ, ਬੱਚਾ ਨਸ਼ੇ ਕਰਦਾ ਜੀ, ਕੁੱਟਮਾਰ ਕਰਕੇ ਸਮਾਨ ਵੇਚੀ ਜਾਂਦਾ ਹੈ। ਉਹ ਕੀ ਫਾਇਦਾ ਉਹ ਚੀਜ਼ਾਂ ਦਾ ਕਿ ਜੋ ਘਰ 'ਚ ਬਣਿਆ ਉਹ ਵੀ ਵਿਕਦਾ ਵਿਕਦਾ। ਮਜ਼ਾ ਤੇ ਇਹ ਕਿ ਜ਼ਿੰਦਗੀ ਰੱਬ ਨੇ ਦਿੱਤੀ ਹੈ ਨਾ, ਤਾਂ ਆਪਣੀ ਜ਼ਿੰਦਗੀ ਨੂੰ ਐਸਾ ਬਣਾਓ ਕਿ ਅੱਜ ਘਰ ਖਾਲੀ ਹੈ ਤਾਂ ਕੱਲ੍ਹ ਨੂੰ ਆਪਣੀ ਮਿਹਨਤ ਨਾਲ, ਰੱਬ ਦੀ ਰਹਿਮਤ ਨਾਲ ਭਰ ਕੇ ਦਿਖਾਵਾਂਗੇ। ਅੱਜ ਜ਼ਮੀਨ ਤੇ ਬੈਠੇ ਤਾਂ ਕੱਲ੍ਹ ਨੂੰ ਉਚਾਈਆਂ ਤੇ ਪਹੁੰਚ ਕੇ ਦਿਖਾਵਾਂਗੇ, ਕਿਉਂਕਿ ਰੱਬ ਨੇ ਜੀਵਨ ਦਿੱਤਾ ਹੀ ਸਾਨੂੰ ਇਸ ਲਈ ਹੈ। ਇੱਕ ਛੋਟੇ ਜਿਹੇ ਬੀਜ ਨੂੰ ਵੀ ਜੀਵਨ ਇਸ ਲਈ ਮਿਲਦਾ ਹੈ ਕਿ ਉਹ ਬੀਜ ਬ੍ਰਿਕਸ਼ ਬਣ ਕੇ ਉਚਾਈਆਂ ਤੱਕ ਪਹੁੰਚੇ। ਤਾਂ ਜੇ ਇੱਕ ਛੋਟੇ ਜਿਹੇ ਬੀਜ ਅੰਦਰ ਇਹ ਗੁਣ ਹੈ, ਉਹਨੂੰ ਸਹੀ ਜ਼ਮੀਨ ਮਿਲ ਜਾਵੇ ਤਾਂ ਉਚਾਈਆਂ ਤੇ ਪਹੁੰਚ ਸਕਦਾ ਹੈ, ਬ੍ਰਿਕਸ਼ ਬਣ ਸਕਦਾ ਹੈ। ਤੁਸੀਂ ਤਾਂ ਇਨਸਾਨ ਹੋ, ਅਗਰ ਤੁਹਾਨੂੰ ਸਹੀ ਗੁਣ ਮਿਲ ਜਾਣ, ਸਹੀ ਸੰਗਤ ਮਿਲ ਜਾਵੇ, ਸਹੀ ਆਦਤ ਨੂੰ ਅਪਣਾ ਲਵੋ, ਤਾਂ ਤੁਹਾਨੂੰ ਕੀ ਪਤਾ ਤੁਸੀਂ ਕਿਹਨਾਂ ਉਚਾਈਆਂ ਤੇ ਪਹੁੰਚ ਸਕਦੇ ਹੋ। ਕਿਉਂਕਿ ਪਰਮਾਤਮਾ ਨੇ ਤੁਹਾਨੂੰ ਕਾਮਯਾਬ ਹੋਣ ਵਾਸਤੇ ਭੇਜਿਆ ਹੈ, ਸਫਲ ਹੋਣ ਵਾਸਤੇ ਭੇਜਿਆ ਹੈ। ਪਰ ਇਹ ਸਫਲਤਾ, ਕਾਮਯਾਬੀ ਉਦੋਂ ਹੀ ਮਿਲੇਗੀ ਜਦੋਂ ਅਸੀਂ ਸਹੀ ਸੰਗਤ ਵਿੱਚ ਬੈਠਾਂਗੇ। ਇਸ ਲਈ ਫਿਰ ਬੁੱਲ੍ਹੇ ਸ਼ਾਹ ਦੀ ਗੱਲ ਤੇ ਆਵਾਂਗੇ ਕਿ ਦੁਨੀਆ ਵਿੱਚ ਉਂਝ ਲੋਕ ਬਥੇਰੇ, ਗੁਣ ਵੇਖ ਕੇ ਯਾਰ। ਤਾਂ ਹੀ ਕਹਿੰਦੇ ਗੁਣ ਦੇਖੋ ਪਹਿਲਾਂ, ਕੁਆਲਿਟੀ ਦੇਖੋ, ਪਹਿਰਾਵਾ ਨਾ ਦੇਖੋ, ਸੂਰਤ ਨਾ ਦੇਖੋ, ਕਿਉਂਕਿ ਸੂਰਤਾਂ ਪਹਿਰਾਵੇ ਇੱਕ ਦਿਨ ਬਦਲ ਜਾਣੇ ਹੈ। ਬਦਲਣੇ ਆ ਕਿ ਨਹੀਂ? ਅੱਜ ਆਪਣੀਆਂ ਸੂਰਤਾਂ ਦੇਖ ਲਓ। 5 ਸਾਲ ਦੀ ਜਦੋਂ ਉਮਰ ਸੀ, 6 ਸਾਲ ਦੀ ਉਮਰ ਸੀ, ਉਦੋਂ ਫੋਟੋ ਦੇਖੋ ਆਪਣੀ, ਅੱਜ ਦੇਖੋ, ਬਦਲੀ ਕਿ ਨਹੀਂ ਸੂਰਤ? ਤਾਂ ਹੋਰ 50 ਸਾਲ ਬਾਅਦ ਕੀ ਸੂਰਤ ਹੋਣੀ ਹੈ? ਸੋਚ ਕੇ ਦੇਖੋ ਜ਼ਰਾ। ਸੂਰਤਾਂ ਬਦਲ, ਕੱਪੜੇ ਬਦਲ, ਪਰ ਜਿਹੜੇ ਗੁਣ ਹੈ ਨਾ, ਇਹ ਘਟਦੇ ਨਹੀਂ। ਅਗਰ ਗੁਣ ਅੱਛਾਈ ਦੇ ਗੁਣ ਹੈ, ਤਾਂ ਗੁਣ ਜੇ ਬੁਰੇ ਆ, ਉਹ ਵੀ ਦਿਨ ਪ੍ਰਤੀ ਦਿਨ ਵਧਣੇ ਆ, ਤੇ ਜੇ ਅੱਛੇ ਆ, ਤਾਂ ਉਹ ਵੀ ਦਿਨ ਪ੍ਰਤੀ ਦਿਨ, ਕਿਉਂਕਿ ਗੁਣ ਹੀ ਤਾਂ ਹੈ। ਤਾਂ ਹੀ ਬੁੱਲ੍ਹੇ ਸ਼ਾਹ ਕਹਿੰਦੇ, ਗੁਣ ਦੇਖ, ਕੁਆਲਿਟੀ ਦੇਖ। ਇਸ ਲਈ ਦੁਨੀਆ ਵਿੱਚ ਉਂਝ ਲੋਕ ਬਥੇਰੇ, ਗੁਣ ਦੇਖ ਕੇ ਯਾਰ, ਗੱਡੀਆਂ ਦੇਖ ਕੇ ਨਾ ਯਾਰ ਬਣਾਈਂ, ਕੋਠੀਆਂ ਦੇਖ ਕੇ ਯਾਰ ਨਾ ਬਣਾਈਂ, ਕਿਉਂਕਿ ਦੱਸਿਆ, ਪੂਤ ਸਪੂਤ ਤੋਂ ਕਿਆ ਧਨ ਸੰਚੇ, ਪੂਤ ਕਪੂਤ ਤੋਂ। ਹੁਣ ਬੰਦਾ ਕਹੇ, ਲੈ ਵੀ ਵੱਡੀਆਂ ਕੋਠੀਆਂ ਦਾ ਮਾਲਕ ਹੈ, ਪਰ ਦੇਖ ਲਈਂ, ਨਸ਼ੇ ਕਰਨ ਦੀ ਆਦਤ ਤਾਂ ਨਹੀਂ, ਬੁਰਾ ਕਰਨ ਦੀ ਆਦਤ ਤਾਂ ਨਹੀਂ, ਕਿਉਂਕਿ ਜੇ ਬੁਰਾ ਕਰਨ ਦੀ ਆਦਤ ਹੈ, ਨਸ਼ੇ ਕਰਨ ਦੀ ਆਦਤ ਹੈ, ਕੋਠੀਆਂ ਜ਼ਿਆਦਾ ਦੇਰ ਨਹੀਂ ਰਹਿਣੀਆਂ, ਫਿਰ ਕੋਠੀਆਂ ਵਿਕਣੀਆਂ ਹੀ ਹੈ।
ਸਮਝਦੇ ਹੋ? ਤੇ ਗੁਣਵਾਨ ਹੈ, ਗੁਣੀ ਹੈ, ਤਾਂ ਬੇਸ਼ੱਕ ਕੱਖਾਂ ਦੀਆਂ ਕੁੱਲੀਆਂ 'ਚ ਹੈ, ਗੁਣ ਅੱਛੇ ਹੈ, ਤਾਂ ਫਿਰ ਉਹ ਕੱਖਾਂ ਦੀਆਂ ਕੁੱਲੀਆਂ 'ਚ ਇੱਕ ਦਿਨ ਪੱਕੇ ਘਰ ਵੀ ਬਣ ਜਾਣਗੇ ਕਿ ਨਹੀਂ? ਕੁਆਲਿਟੀ, ਗੁਣ, ਗੁਣ ਦੇਖ ਕੇ ਯਾਰ ਬਣਾਈਦਾ। ਸੋ ਬੁੱਲ੍ਹੇ ਸ਼ਾਹ ਕਹਿੰਦੇ, ਦੁਨੀਆ ਵਿੱਚ ਉਂਝ ਲੋਕ ਬਥੇਰੇ, ਗੁਣ ਵੇਖ ਕੇ ਯਾਰ ਬਣਾਈਦਾ। ਉਹ ਜਿਹੜਾ ਪੈਂਡਾ ਉਸ ਰੱਬ ਵੱਲ ਜਾਵੇ, ਉਸ ਪੈਂਡੇ ਪੈਰ ਵਧਾਈਦਾ। ਕਹਿੰਦੇ ਉਸ ਰਸਤੇ ਚੱਲੀਂ ਜਿਹੜਾ ਰਸਤਾ ਤੈਨੂੰ ਰੱਬ ਤੱਕ ਲੈ ਜਾਵੇ, ਪ੍ਰਭੂ ਤੱਕ ਲੈ ਜਾਵੇ, ਔਰ ਜਿਹੜਾ ਰਸਤਾ ਤੈਨੂੰ ਰੱਬ ਤੋਂ ਦੂਰ ਕਰ ਦੇਵੇ, ਫਿਰ ਉਸ ਪੈਂਡੇ ਕਦੀ ਪੈਰ ਨਾ ਦੇਵੀਂ। ਕਿਉਂਕਿ ਰੱਬ ਤੋਂ ਦੂਰ ਹੋਣ ਦਾ ਮਤਲਬ ਹੈ ਖੁਸ਼ੀਆਂ ਤੋਂ ਦੂਰ ਹੋਣਾ। ਰੱਬ ਤੋਂ ਦੂਰ ਹੋਣ ਦਾ ਮਤਲਬ ਹੈ ਆਪਣੇ ਜੀਵਨ ਦੇ ਆਨੰਦ, ਸ਼ਾਂਤੀ ਤੋਂ ਦੂਰ ਹੋਣਾ। ਰੱਬ ਤੋਂ ਦੂਰ ਹੋਣ ਦਾ ਮਤਲਬ ਇਦਾਂ ਹੀ ਹੈ ਕਿ ਜਿੱਦਾਂ ਪੇੜ ਨੂੰ ਉਹਦੀ ਜੜ੍ਹ ਤੋਂ ਦੂਰ ਕਰ ਦਿੱਤਾ ਜਾਵੇ, ਤਾਂ ਜੇ ਪੇੜ ਨੂੰ ਜੜ੍ਹ ਤੋਂ ਹੀ ਦੂਰ ਕਰ ਦਿੱਤਾ ਜਾਵੇ ਤਾਂ ਪੇੜ ਕਦੀ ਵਧਦਾ ਫੁੱਲਦਾ, ਵਧੇਗਾ ਫੁੱਲੇਗਾ ਉਹ? ਕਿਉਂਕਿ ਜੜ੍ਹ ਸਲਾਮਤ ਹੈ ਨਾ। ਹੁਣ ਕਈ ਵਾਰ ਪੇੜ ਦੀਆਂ ਟਹਿਣੀਆਂ ਕੱਟੀ ਜਾਓ, ਦੁਬਾਰਾ ਨਵੀਆਂ ਆਣਗੀਆਂ। ਆਣਗੀਆਂ ਕਿਉਂ? ਕਿਉਂਕਿ ਜੜ੍ਹ ਜੁੜੀ ਹੋਈ ਹੈ। ਇੱਕ ਟਹਿਣੀ ਕੱਟ ਦਿਓ, ਦੁਬਾਰਾ ਫਿਰ ਨਵੀਂ ਕੁੰਬਲ ਫੁੱਟੇਗੀ। ਫਲ ਤੋੜ ਲਓ, ਦੁਬਾਰਾ ਫਿਰ ਫਲ ਲੱਗ ਜਾਏਗਾ। ਫੁੱਲ ਤੋੜ ਲਓ, ਫੁੱਲ ਦੁਬਾਰਾ, ਕਿਉਂਕਿ ਜੜ੍ਹ ਸਲਾਮਤ ਹੈ। ਤਾਂ ਜੇ ਪੇੜ ਨੂੰ ਸੁਕਾਣਾ ਤਾਂ ਜੜ੍ਹ ਹੀ ਪੱਟ ਦਿਓ ਉਹਦੀ। ਜੜ੍ਹ ਹੀ ਗਈ ਤਾਂ ਮੁੜ ਕੇ ਨਾ ਟਹਿਣੀ ਉਗਣੀ ਹੈ, ਨਾ ਫਲ ਆਣੇ, ਨਾ ਫੁੱਲ ਆਣੇ। ਯਾਨੀ ਮੇਨ ਅਹਿਮੀਅਤ ਜੜ੍ਹ ਦੀ ਹੈ। ਇਸੀ ਤਰ੍ਹਾਂ ਸਾਡੀ ਸਾਰਿਆਂ ਦੀ ਜੜ੍ਹ ਕੌਣ ਹੈ? ਕਹਿੰਦੇ ਨੇ, "ਏਕ ਪਿਤਾ ਏਕਸ ਕੇ ਹਮ।" ਸਾਡੀ ਜੜ੍ਹ ਉਹ ਪਰਮਾਤਮਾ ਹੈ, ਸਾਡੀ ਜੜ੍ਹ ਉਹ ਸੱਚਾ ਸਤਿਗੁਰ ਹੈ, ਯਾਨੀ ਮਾਲਿਕ ਹੈ, ਉਹ ਪਰਮਾਤਮਾ ਪ੍ਰਭੂ ਹੈ। ਅਗਰ ਉਹਦੇ ਨਾਲ ਜੁੜੇ ਰਵਾਂਗੇ ਤਾਂ ਸਾਡੇ ਜੀਵਨ 'ਚ ਖੁਸ਼ੀ, ਕਾਮਯਾਬੀ, ਸਫਲਤਾ ਸਭ ਕੁਝ ਆਂਦਾ। ਕਹਿ ਦਿਓ। ਇਸ ਲਈ ਕਹਿੰਦੇ, ਉਸ ਰਸਤੇ ਚੱਲ ਜਿਹੜਾ ਰਸਤਾ ਤੈਨੂੰ ਰੱਬ ਦੇ ਨੇੜੇ ਲੈ ਜਾਵੇ, ਔਰ ਜਿਹੜਾ ਕਰਮ ਤੈਨੂੰ ਰੱਬ ਤੋਂ ਦੂਰ ਕਰ ਦੇਵੇ, ਫਿਰ ਉਹ ਰਸਤੇ ਤੋਂ ਬਚ, ਉਸ ਰਸਤੇ ਪੈਰ ਨਾ ਵਧਾਈਂ। ਇਸ ਲਈ ਜਿਹੜਾ ਰਾਹ ਉਸ ਰੱਬ ਵੱਲ ਜਾਵੇ, ਉਸ ਪੈਂਡੇ ਪੈਰ ਵਧਾਈਦਾ। ਉਹ ਰੋਂਦੇ ਨੂੰ ਹਸਾਵੀਂ ਬੰਦਿਆ, ਨਹੀਂ ਹੱਸਦੇ ਨੂੰ। ਰੋਂਦਿਆਂ ਨੂੰ ਹਸਾਇਓ, ਇਹ ਵੀ ਗੁਣ ਹੈ ਇੱਕ, ਸਮਝਦੇ ਹੋ ਕਿ ਨਹੀਂ? ਪਰ ਕਿਸੇ ਹੱਸਦੇ ਨੂੰ ਕਦੀ, ਹੁਣ ਕਈ ਵਾਰ ਦੇਖਿਆ ਨਾ, ਕੋਈ ਹੱਸ ਰਿਹਾ, ਤੈਨੂੰ ਬੜਾ ਹਾਸਾ ਆਉਂਦਾ, ਚੁੱਪ ਕਰ ਜਾ। ਹੱਸਦਾ ਹੱਸਣ ਦੇ ਵਿਚਾਰੇ ਨੂੰ। ਦੁਨੀਆ ਦੇ ਉੱਤੇ ਗਮ ਥੋੜ੍ਹੇ ਹੈ, ਦੁੱਖ ਥੋੜ੍ਹੇ ਹੈ। ਜੇ ਵਿਚਾਰਾ ਖੁਸ਼ ਹੈ ਤਾਂ ਉਹਦੀ ਖੁਸ਼ੀ ਨੂੰ ਵਧਾ। ਉਹ ਕਰਮ ਕਰ ਕਿ ਦੂਜਿਆਂ ਦੀ ਖੁਸ਼ੀ, ਪਰ ਤੂੰ ਦੂਜਿਆਂ ਦੀ ਖੁਸ਼ੀ ਨੂੰ ਡਾਊਨ ਕਰ ਦਿੰਦਾ ਹੈ। ਹੁੰਦਾ ਕਿ ਨਹੀਂ ਇਦਾਂ ਕਈ ਵਾਰ? ਕੋਈ ਹੱਸ ਰਿਹਾ ਹੈ, ਕੋਈ ਮੁਸਕਰਾ ਰਿਹਾ, ਤੇਰੇ ਜਾਏ ਦੰਦ ਨਿਕਲਦੇ ਤੇਰੇ। ਕੋਈ ਨਹੀਂ, ਜਿੰਨਾ ਹੱਸਣਾ, ਕੱਲ੍ਹ ਨੂੰ ਰੋਣਾ ਹੀ ਪੈਣਾ। ਉਹ ਹਰ ਵੇਲੇ ਧਿਆਨ ਰੋਣ ਤੇ ਹੀ ਹੁੰਦਾ ਹੈ। ਤਾਂ ਹੀ ਤਾਂ ਪਤਾ ਕਈ ਕੀ ਕਹਿ ਦਿੰਦੇ ਆ, ਬਹੁਤਾ ਹੱਸਣਾ ਨਹੀਂ ਚਾਹੀਦਾ, ਫਿਰ ਰੋਣਾ ਹੀ ਪੈਂਦਾ ਹੈ, ਕਿਉਂਕਿ ਉਹਨਾਂ ਦਾ ਧਿਆਨ ਹੀ ਰੋਣ ਤੇ ਹੈ। ਉਹਨਾਂ ਨੇ ਖੁਸ਼ੀ ਵਿੱਚ ਵੀ ਰੋਣੇ ਨੂੰ ਲੱਭਣਾ ਹੈ, ਤਾਂ ਫਿਰ ਉਹਨਾਂ ਦੇ ਜੀਵਨ 'ਚ ਰਹਿਣੇ ਵੀ ਸਦਾ ਰੋਣੇ ਹੀ ਹੈ। ਤਾਂ ਜਿਹੜੇ ਮੁਸ਼ਕਿਲਾਂ 'ਚ ਵੀ ਮੁਸਕਰਾਉਂਦੇ ਹੈ, ਫਿਰ ਮੁਸ਼ਕਿਲਾਂ ਜ਼ਿਆਦਾ ਦਿਨ ਉਹਨਾਂ ਦੀ ਜ਼ਿੰਦਗੀ 'ਚ ਰਹਿ ਹੀ ਨਹੀਂ ਸਕਦੀਆਂ। ਇਹ ਗੱਲ ਯਾਦ ਰੱਖਣਾ। ਅਗਰ ਤੁਸੀਂ ਜੀਵਨ 'ਚ ਖੁਸ਼ੀ ਚਾਹੁੰਦੇ ਹੋ ਤਾਂ ਪਹਿਲਾਂ ਖੁਸ਼ ਹੋਣ ਦੀ ਆਦਤ ਬਣਾਓ। ਸਮਝਦੇ ਹੋ? ਚਾਹੁੰਦੇ ਅਸੀਂ ਖੁਸ਼ੀ ਆ, ਤਾਂ ਰੋਣੀ ਦੀ ਸੂਰਤ ਬਣਾ ਕੇ ਹਰ ਵੇਲੇ ਬੈਠੇ ਰਹਿੰਦੇ ਹਾਂ ਅਸੀਂ। ਤਾਂ ਖੁਸ਼ੀਆਂ ਨੇ ਵੀ ਉੱਥੇ ਕੀ ਆਣਾ ਹੈ? ਜ਼ਰਾ ਸੋਚ ਕੇ ਦੇਖੋ।
ਹੁਣ ਇਹਨੂੰ ਇਦਾਂ ਸਮਝ ਲਓ, ਇੱਕ ਘਰ ਦੇ ਵਿੱਚ ਮਾਤਮ ਹੈ, ਸਾਰੇ ਰੋ ਰਹੇ ਹੈ, ਤਾਂ ਹੁਣ ਉਹ ਘਰ ਦੇ ਵਿੱਚ ਕਿਸੇ ਖੁਸ਼ੀ ਵਾਲੇ ਬੰਦੇ ਨੇ ਜਾਣਾ ਹੈ? ਕੋਈ ਭੰਗੜੇ ਵਾਲੇ ਬੰਦੇ ਨੇ ਜਾਣਾ ਹੈ? ਨੱਚਣ ਵਾਲੇ ਬੰਦੇ ਨੇ ਜਾਣਾ ਹੈ? ਕਹਿਣਾ ਘਰ 'ਚ ਰੋ ਰਹੇ ਭਾਈ, ਇੱਥੇ ਜਾਵਾਂਗੇ ਤਾਂ ਛਿੱਤਰ ਹੀ ਖਾਵਾਂਗੇ। ਹੁਣ ਕਹਿੰਦੇ ਨਾ ਮੰਗਣ ਵਾਲੇ ਜਿਹੜੇ ਆ, ਜਿੱਥੇ ਬੱਚਾ ਪੈਦਾ ਹੋਵੇ, ਵਿਆਹ ਸ਼ਾਦੀ ਹੋਵੇ, ਵਿਆਹ ਤੋਂ ਬਾਅਦ ਉੱਥੇ ਮੰਗਣ ਜਾਂਦੇ ਆ ਨਾ, ਵਧਾਈ ਦਿਓ ਜੀ। ਕਿਉਂ? ਪਤਾ ਖੁਸ਼ੀ ਦਾ ਦਿਨ ਹੈ, ਹੁਣ ਮੰਗਾਂਗੇ ਤਾਂ ਵਧਾਈਆਂ। ਤਾਂ ਜਿੱਥੇ ਲਾਸ਼ ਪਈ ਹੋਵੇ ਉੱਥੇ ਜਾ ਕੇ ਮੰਗਣ, ਕੀ ਮਿਲੇਗਾ ਉਹਨਾਂ ਨੂੰ? ਵਧਾਈਆਂ ਮਿਲਣਗੀਆਂ? ਆਪ ਹੀ ਸੋਚ ਲਓ ਕੀ ਮਿਲਣਾ ਹੈ। ਇਹਦਾ ਮਤਲਬ ਕੀ ਹੈ? ਜਿੱਥੇ ਪਹਿਲੇ ਹੀ ਰੋਣੀਆਂ ਸੂਰਤਾਂ ਬਣਾ ਕੇ ਬੈਠੇ ਐ, ਉੱਥੇ ਖੁਸ਼ੀਆਂ ਕਦੀ ਜਾਂਦੀਆਂ ਹੀ ਨਹੀਂ ਹੈ। ਤਾਂ ਜਿੱਥੇ ਪਹਿਲੇ ਹੀ ਮੁਸਕਰਾਹਟ ਹੈ, ਖੁਸ਼ੀ ਹੈ, ਖੁਸ਼ੀਆਂ ਉੱਥੇ ਹੋਰ ਵੀ ਜਾਂਦੀਆਂ। ਜਾਂ ਇਹਨੂੰ ਦੂਜੇ ਤਰ੍ਹਾਂ ਸਮਝ ਲਓ ਕਿ ਇੱਕ ਟੋਕਰੀ 'ਚ ਗੁਲਾਬ ਭਰੇ ਹੋਏ ਹੈ, ਇੱਕ ਟੋਕਰੀ 'ਚ ਕਚਰਾ ਭਰਿਆ ਹੋਇਆ ਹੈ, ਇੱਕ ਟੋਕਰੀ 'ਚ ਕਚਰਾ। ਹੁਣ ਤੁਹਾਡੇ ਹੱਥ ਕਚਰਾ ਹੈ, ਤੁਸੀਂ ਕਿਹੜੀ ਟੋਕਰੀ ਸੁੱਟਣਾ ਹੈ, ਗੁਲਾਬਾਂ ਵਾਲੀ ਜਾਂ ਕਚਰੇ ਵਾਲੀ 'ਚ? ਜਵਾਬ ਦੇ ਦਿਓ। ਸਾਫ਼ ਪਤਾ ਲੱਗ ਗਿਆ ਕਿ ਪਤਾ ਹੈ ਇਹ ਕਚਰਾ ਇੱਥੇ ਹੀ ਸੁੱਟਣਾ ਹੈ, ਕਿਉਂਕਿ ਪਹਿਲੇ ਹੀ ਇੱਥੇ ਕਚਰਾ ਹੈ। ਇਸੇ ਤਰ੍ਹਾਂ ਅਗਰ ਪਹਿਲੇ ਹੀ ਰੋਣੀ ਦੀ ਸੂਰਤ ਬਣਾ ਕੇ ਬੈਠਾਂਗੇ, ਰੱਬ ਨੇ ਕਹਿਣਾ ਰੋਣਾ ਇੱਥੇ ਸੁੱਟੋ, ਕਿਉਂਕਿ ਪਹਿਲੇ ਹੀ ਇੱਥੇ ਰੋਣਾ ਹੈ। ਤਾਂ ਜੇ ਤੁਸੀਂ ਸਮਾਈਲ ਕਰਕੇ ਬੈਠੋਗੇ ਨਾ, ਰੱਬ ਨੇ ਕਹਿਣਾ, ਕੁਦਰਤ ਨੇ ਕਹਿਣਾ ਹੈ, ਉਹ ਭਾਈ ਪਹਿਲਾਂ ਹੀ ਹੱਸ ਰਹੇ, ਇਹਨੂੰ ਹੋਰ ਖੁਸ਼ੀ ਦਿਓ, ਇੱਥੇ ਖੁਸ਼ੀਆਂ ਸੁੱਟੋ, ਕਿਉਂਕਿ ਖੁਸ਼ੀਆਂ ਦੀ ਟੋਕਰੀ ਹੈ ਇਹ। ਇਸ ਲਈ ਇਹਨੂੰ ਖੁਸ਼ੀ ਹੋਰ ਦਿਓ, ਇਹਨੂੰ ਕਾਮਯਾਬੀ ਹੋਰ ਦਿਓ, ਕਿਉਂਕਿ ਹਰ ਵੇਲੇ ਮੁਸਕਰਾਉਂਦਾ ਹੈ। ਇਹ ਕੀ ਚਾਹੀਦਾ ਹੈ? ਖੁਸ਼ੀ ਚਾਹੀਦੀ ਹੈ, ਦੁੱਖ? ਤਾਂ ਫਿਰ ਪਹਿਲਾਂ ਸ਼ੀਸ਼ੇ ਮੂਹਰੇ ਖੜ ਕੇ ਤੁਸੀਂ ਦੇਖਿਓ, ਤੁਹਾਡੀ ਸ਼ਕਲ ਹੈ ਖੁਸ਼ੀ ਵਾਲੀ? ਜੇ ਸ਼ਕਲ ਹੀ ਰੋਣੀ ਜਿਹੀ ਹੈ ਤਾਂ ਫਿਰ ਖੁਸ਼ੀ ਭੁੱਲ ਜਾਓ, ਕਿਉਂਕਿ ਸ਼ਕਲ ਰੋਣੀ ਬਣਾ ਕੇ ਬੈਠੇ ਆ ਤਾਂ ਚਾਹੁੰਦੇ ਮੇਰੇ ਘਰ ਖੁਸ਼ੀ ਆਵੇ। ਉਹ ਖੁਸ਼ੀ ਨੇ ਵੀ ਰਸਤਾ ਦੇਖ ਨਾ, ਸ਼ਕਲ ਦੇਖ ਕੇ ਚਲੀ ਜਾਣਾ ਹੈ। ਭਾਈ ਇੱਥੇ ਗਏ ਤਾਂ ਛਿੱਤਰ ਹੀ ਪੈਣੇ ਮੇਰੇ। ਜਿੱਦਾਂ ਮੰਗਣ ਵਾਲੇ, ਵਧਾਈ ਲੈਣ ਵਾਲੇ ਨਿਕਲ ਜਾਂਦੇ, ਇੱਥੇ ਗਏ ਤਾਂ ਬੁਰਾ ਹੀ ਹੋਣਾ ਭਾਈ। ਉੱਥੇ ਜਾਓ ਜਿੱਥੇ ਖੁਸ਼ੀ ਹੈ। ਸਮਝ ਆ ਰਹੀ ਹੈ ਸਾਡੀ ਗੱਲ? ਜੇ ਖੁਸ਼ੀ ਚਾਹੀਦੀ ਤਾਂ ਖੁਸ਼ੀ ਦੇ ਬੀਜ ਬੋਣੇ, ਫਿਰ ਸਮਾਈਲ ਦਿਓ ਥੋੜੀ ਜਿਹੀ। ਐਦਾਂ ਸਮਾਈਲ ਰੱਖਿਆ ਕਰੋ। ਦੇਖੋ, ਅਸੀਂ ਫਿਰ ਕਵਾਂਗੇ, ਜਦੋਂ ਇੱਕ ਫੋਟੋਗ੍ਰਾਫਰ ਫੋਟੋ ਖਿੱਚਦਾ ਨਾ, ਤੁਹਾਨੂੰ ਕੀ ਕਹਿੰਦਾ ਹੁੰਦਾ ਉਹ? ਐਦਾਂ ਕਿਉਂ ਨਹੀਂ ਕਹਿੰਦਾ ਰੋਵੋ, ਮੂੰਹ ਲਟਕਾਵੋ? ਕਿਉਂਕਿ ਪਤਾ ਹੈ ਰੋਵੋਗੇ, ਮੂੰਹ ਲਟਕਾਓਗੇ ਤਾਂ ਫੋਟੋ ਚੰਗੀ। ਇੱਕ ਹਲਕੀ ਜਿਹੀ ਸਮਾਈਲ ਨਾਲ ਤੁਹਾਡੀ ਫੋਟੋ ਬਹੁਤ ਸੋਹਣੀ। ਤਾਂ ਜੇ 1 ਸੈਕਿੰਡ ਦੀ ਸਮਾਈਲ ਨਾਲ ਫੋਟੋ ਸੋਹਣੀ ਹੋ ਸਕਦੀ ਹੈ, ਤਾਂ ਜੇ ਮੁਸਕਰਾਉਣ ਦੀ ਆਦਤ ਬਣਾ ਲਓਗੇ ਤਾਂ ਜ਼ਿੰਦਗੀ ਕਿੰਨੀ ਸੋਹਣੀ ਹੋ ਜਾਏਗੀ। ਸੋਚ ਕੇ ਦੇਖੋ, ਸਮਝ ਕੇ ਦੇਖੋ ਜ਼ਰਾ ਇਸ ਨੂੰ। ਇਸ ਲਈ ਬੁੱਲ੍ਹੇ ਸ਼ਾਹ ਨੇ ਤਾਂ ਹੀ ਕਿਹਾ ਹੈ ਕਿ ਦੁਨੀਆ ਵਿੱਚ ਉਂਝ ਲੋਕ ਬਥੇਰੇ, ਗੁਣ ਵੇਖ ਕੇ ਯਾਰ ਬਣਾਈਦਾ, ਜਿਹੜਾ ਰਾਹ ਉਸ ਰੱਬ ਵੱਲ ਜਾਵੇ, ਉਸ ਪੈਂਡੇ ਪੈਰ ਵਧਾਈਦਾ। ਰੋਂਦੇ ਨੂੰ ਹਸਾਵੀਂ ਬੰਦਿਆ, ਨਹੀਂ ਹੱਸਦੇ ਨੂੰ। ਇਹ ਲਈ ਕੋਸ਼ਿਸ਼ ਕਰਿਆ ਕਰੋ ਕਿ ਰੋਂਦਿਆਂ ਨੂੰ ਹਸਾ ਦਈਏ। ਇਦਾਂ ਦੀਆਂ ਗੱਲਾਂ ਕਰੀਏ ਕਿ ਅਗਲੇ ਦੇ ਚਿਹਰੇ ਤੇ ਸਮਾਈਲ ਆ ਜਾਵੇ, ਅਗਲੇ ਚਿਹਰੇ ਤੇ ਮੁਸਕਰਾਹਟ ਆ ਜਾਵੇ। ਕੋਈ ਦੁਖੀ ਵੀ ਹੋਵੇ ਨਾ, ਕੋਈ ਬਿਮਾਰ ਵੀ ਹੋਵੇ, ਤੇ ਇਦਾਂ ਦੀ ਹਿੰਮਤ ਦਿਓ ਉਹਨੂੰ ਕਿ ਬਿਮਾਰ ਦੇ ਚਿਹਰੇ ਤੇ ਵੀ ਤੰਦਰੁਸਤੀ ਦੀ, ਵਿਸ਼ਵਾਸ ਦੀ ਮੁਸਕਰਾਹਟ ਆ ਜਾਵੇ, ਫਿਕਰ ਨਾ ਕਰ, ਹੋ ਜਾਣਾ ਠੀਕ। ਪਰ ਕਈ ਪਤਾ ਕੀ ਕਹਿੰਦੇ ਆ? ਨਹੀਂ, ਬਿਮਾਰੀ ਬਹੁਤ ਖਤਰਨਾਕ ਹੈ, ਉਹ ਫਲਾਨਾ ਗੁਆਂਢੀ ਨਹੀਂ ਬਚਿਆ ਸੀ, ਤੇਰਾ ਪਤਾ ਨਹੀਂ। ਜਿਹੜੀ ਮਾੜੀ ਮੋਟੀ ਹਿੰਮਤ ਹੁੰਦੀ ਆਪਣੀਆਂ ਗੱਲਾਂ ਨਾਲ ਬੰਦਾ ਉਹ ਵੀ।
ਸਮਝਦੇ ਹੋ ਕਿ ਨਹੀਂ? ਜਿੱਦਾਂ ਇੱਕ ਗਾਇਕ ਗਾ ਰਿਹਾ ਸੀ, ਗਾਣ ਤੋਂ ਪਹਿਲਾਂ ਆ ਕਰ ਰਿਹਾ ਸੀ, ਇੱਕ ਮਾਈ ਬੈਠੀ ਸੀ, ਰੋਣ ਲੱਗ ਪਈ, "ਬਚਾ ਲਓ, ਬਚਾ ਲਓ, ਬਚਾ ਲਓ ਇਹਨੂੰ।" ਉਹ ਸਾਰੇ ਇਕੱਠੇ ਹੋ ਗਏ, ਮਾਈ ਗਾਇਕ ਹੈ, ਆਪਣਾ ਗਲਾ ਸਾਫ਼ ਕਰ ਰਿਹਾ ਹੈ, ਆ ਕਰ ਰਿਹਾ, ਹਲੇ ਰਿਆਜ਼ ਕਰ ਰਿਹਾ ਹੈ, ਤੈਨੂੰ ਕੀ ਹੋ ਗਿਆ? ਤੂੰ ਕਹਿੰਦੀ ਬਚਾ ਲਓ, ਬਚਾ ਲਓ, ਕੀ ਹੋਇਆ ਉਹਨੂੰ? ਉਹ ਕਹਿੰਦੀ, ਲੈ ਆ ਪਰਸੋਂ ਮੇਰਾ ਕੱਟਾ ਵੀ ੜੀਂਗ ਕੇ ਇੱਦਾਂ ਹੀ ਮਰਿਆ ਸੀ, ਇਹ ਵੀ ੜੀਂਗ ਰਿਹਾ ਹੈ, ਕਿਤੇ ਇਹ ਵੀ ਨਾ ਮਰ ਜਾਵੇ, ਉੱਥੇ ਤਾਂ ਮੈਂ ਕੁਛ ਨਹੀਂ ਕਰ ਪਾਈ, ਇਹਨੂੰ ਤਾਂ ਬਚਾ ਲਓ। ਹੁਣ ਜਿਨ੍ਹਾਂ ਦੀ ਸੋਚ ਹੀ ਨੈਗੇਟਿਵ ਹੈ ਨਾ, ਉਹਨਾਂ ਨੇ ਹਰ ਜਗ੍ਹਾ ਕਹਿ ਦਿਓ, ਪਰ ਤੁਹਾਡੀ ਸੋਚ। ਹੁਣ ਅਸੀਂ ਇਹ ਗੱਲ ਕਿਉਂ ਸੁਣਾਈ? ਤਾਂ ਕਿ ਤੁਹਾਡੇ ਚਿਹਰੇ ਤੇ ਮੁਸਕਰਾਹਟ ਆ ਜਾਵੇ, ਕਿਉਂਕਿ ਬੁੱਲ੍ਹੇ ਸ਼ਾਹ ਦੀ ਗੱਲ ਪੂਰੀ ਕਰ ਰਹੇ ਹਾਂ ਅਸੀਂ ਕਿ ਰੋਂਦੇ ਨੂੰ ਹਸਾਵੀਂ ਬੰਦਿਆ, ਨਹੀਂ ਹੱਸਦੇ ਨੂੰ। ਕਿਉਂਕਿ ਦੇਖਿਆ ਤੁਸੀਂ ਰੋਣੀ ਜਿਹੀ ਸ਼ਕਲ ਲੈ ਕੇ ਬੈਠੇ ਸੀ, ਕਿ ਹਸਾਈਏ ਥੋੜ੍ਹਾ ਜਿਹਾ ਤੁਹਾਨੂੰ, ਕਿਉਂਕਿ ਜੀਵਨ 'ਚ ਖੁਸ਼ੀ ਚਾਹੀਦੀ ਹੈ, ਜੀਵਨ 'ਚ ਆਨੰਦ। ਕਹਿੰਦੇ ਨਾ, ਨਾਨਕ ਦੁਖੀਆ। ਸੋ ਦੁੱਖ ਤਾਂ ਚਾਰੋਂ ਪਾਸੇ ਹੀ ਹੈ, ਤੁਸੀਂ ਨਾ ਵੀ ਕੋਸ਼ਿਸ਼ ਕਰੋ ਤਾਂ ਵੀ ਅੱਗੇ ਆ ਹੀ ਜਾਣੇ ਹੈ, ਪਰ ਖੁਸ਼ੀ ਨੂੰ ਮਿਹਨਤ ਨਾਲ ਲਿਆਣਾ, ਕਿਉਂਕਿ ਅੱਛੀ ਚੀਜ਼ ਮਿਹਨਤ ਨਾਲ ਲੱਭੀ ਜਾਂਦੀ ਹੈ। ਪੱਥਰ ਤਾਂ ਜਗ੍ਹਾ ਜਗ੍ਹਾ ਮਿਲ ਜਾਣਗੇ, ਪਰ ਹੀਰਿਆਂ ਨੂੰ ਲੱਭਣਾ, ਹੀਰੇ ਤਾਂ ਕਿਸਮਤ ਨਾਲ ਹੀ ਮਿਲਦੇ ਹੈ। ਤਾਂ ਜੇ ਹੀਰਾ ਮਿਲ ਜਾਵੇ ਤਾਂ ਗਵਾਉਣਾ ਨਹੀਂ ਚਾਹੀਦਾ ਫਿਰ। ਇਸ ਲਈ ਬੁੱਲ੍ਹੇ ਸ਼ਾਹ ਨੇ ਫਿਰ ਕਿਹਾ ਹੈ, ਇੱਥੇ ਦੱਸੀਏ ਕਿ ਰੋਂਦੇ ਨੂੰ, ਬੋਲਦੇ ਹੋ ਨਾਲ ਤਾਂ ਕਿ ਤੁਹਾਨੂੰ ਵੀ ਯਾਦ ਰਵੇ, ਹਸਾਵੀਂ ਬੰਦਿਆ, ਨਹੀਂ ਹੱਸਦੇ ਨੂੰ ਰੁਆਈ ਦਾ। ਉਹ ਬਾਰ-ਬਾਰ ਨਹੀਂ ਮਿਲਣੀ ਜ਼ਿੰਦਗੀ। ਕਹਿੰਦੇ ਜ਼ਿੰਦਗੀ ਬਾਰ-ਬਾਰ ਥੋੜ੍ਹੀ ਮਿਲਣੀ ਹੈ ਕਿ ਅੱਜ ਮਿਲ ਗਈ, ਕੱਲ੍ਹ ਨੂੰ ਫਿਰ ਮਿਲ ਜਾਣੀ ਹੈ। ਨਹੀਂ, ਜ਼ਿੰਦਗੀ ਕਿੰਨੀ ਵਾਰ ਮਿਲਦੀ ਹੈ? ਬਾਰ-ਬਾਰ ਨਹੀਂ ਮਿਲਣੀ ਜ਼ਿੰਦਗੀ, ਨਹੀਂ ਫਿਕਰਾਂ ਵਿੱਚ ਗਵਾਈ ਦਾ। ਬੁੱਲ੍ਹੇ ਸ਼ਾਹ ਕਹਿੰਦੇ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ, ਐਵੇਂ ਫਿਕਰ 'ਚ ਨਾ ਇਹਨੂੰ ਗਵਾਈ ਜਾ, ਕੀ ਬਣੇਗਾ, ਕੀ ਹੋਏਗਾ। ਉਹ ਫਿਕਰਾਂ ਕਰਨ ਨਾਲ ਜ਼ਿੰਦਗੀ 'ਚ ਕੁਝ ਨਹੀਂ ਹੋਣਾ, ਮਿਹਨਤ ਕਰਨ ਨਾਲ, ਵਿਸ਼ਵਾਸ ਕਰਨ ਨਾਲ ਬਹੁਤ ਕੁਝ ਹੋ ਜਾਣਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਬੱਚਾ ਫਿਕਰ ਕਰੀ ਜਾਵੇ, ਜਿੱਦਾਂ ਪੇਪਰਾਂ ਦੀ ਗੱਲ ਕਰੀਏ, ਬੱਚਾ ਪਤਾ ਨਹੀਂ ਪੇਪਰਾਂ 'ਚ ਪਾਸ ਹੋਣਾ ਜਾਂ ਫੇਲ, ਤਾਂ ਤੇਰੀ ਫਿਕਰ ਕਰਨ ਨਾਲ ਫੇਲ ਜਾਂ ਪਾਸ ਨਹੀਂ ਹੋ ਜਾਣਾ ਤੂੰ। ਮਿਹਨਤ ਕਰੇਗਾ ਤਾਂ ਪਾਸ ਜ਼ਰੂਰ ਹੋਏਗਾ। ਉਹ ਕਰਮ ਕਰੇਗਾ ਤਾਂ ਪਾਸ ਹੋਏਗਾ, ਤਾਂ ਜੇ ਫਿਕਰ ਹੀ ਕਰੀ ਜਾਏਗਾ, ਮਿਹਨਤ ਹੀ ਨਾ ਕਰੇਗਾ, ਤਾਂ ਫਿਰ ਤਾਂ ਫੇਲ ਹੀ ਹੋਣਾ ਹੈ। ਇਸ ਲਈ ਬਾਰ-ਬਾਰ ਨਹੀਂ ਮਿਲਣੀ ਜ਼ਿੰਦਗੀ, ਨਹੀਂ ਫਿਕਰਾਂ ਵਿੱਚ। ਇਸ ਲਈ ਅਸੀਂ ਇੱਕ ਸ਼ੇਰ ਕਹੀਦਾ ਹੈ ਕਿ ਟੈਨਸ਼ਨ ਉਤਨੀ ਹੀ ਲਓ। ਟੈਨਸ਼ਨ ਮਤਲਬ ਚਿੰਤਾ, ਜਿਹਦਾ ਮਤਲਬ ਟੈਨਸ਼ਨ ਤਾਂ ਨਹੀਂ ਬਹੁਤੀ, ਫਿਕਰ ਤਾਂ ਨਹੀਂ ਬਹੁਤੀ। ਇਸ ਲਈ ਟੈਨਸ਼ਨ उतनी ही लो जितनी से काम हो जाए। टेंशन उतनी ही लो जितनी से काम हो जाए, इतनी ज्यादा भी मत ले लेना कि जिंदगी ही तमाम हो जाए। ਤਮਾਮ ਦਾ ਮਤਲਬ ਖਤਮ ਹੀ ਹੋ ਜਾਵੇ। ਟੈਨਸ਼ਨ ਲੈ ਲੈ ਕੇ ਬੰਦਾ ਖਤਮ ਹੋ ਜਾਵੇ ਤਾਂ ਕੀ ਫਾਇਦਾ? ਚਿੰਤਾ ਉਨੀ ਕੁ ਲਓ ਜਿੰਨਾ ਕੰਮ ਹੋ ਜਾਵੇ। ਮਤਲਬ ਸੋਚੋ, ਸੋਚਣ ਦਾ ਮਤਲਬ ਹੈ ਅਗਰ ਇਹ ਟੈਨਸ਼ਨ ਆਈ ਹੈ, ਫਿਕਰ ਆਇਆ ਹੈ, ਕੋਈ ਪਰੇਸ਼ਾਨੀ ਹੈ, ਤਾਂ ਸੋਚੀਏ ਇਹਦਾ ਹੱਲ ਕਰੀਏ, ਨਾ ਕਿ ਸੋਚ ਸੋਚ ਕੇ ਆਪਣੇ ਆਪ ਨੂੰ ਹੀ ਬਿਮਾਰ ਕਰਕੇ ਬਹਿ ਜਾਈਏ। ਔਰ ਹਰ ਮੁਸ਼ਕਿਲ ਦਾ ਹੱਲ ਵੀ ਹੁੰਦਾ ਹੈ ਕਿ ਨਹੀਂ? ਤਾਂ ਫਿਰ ਰੋਂਦੇ ਕਿਉਂ, ਚਿੰਤਾ ਕਿਉਂ ਕਰਦੇ ਹੋ ਫਿਰ? ਔਰ ਫਿਰ ਕਹਾਂਗੇ, ਅਗਰ ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ ਪਰ ਤੁਹਾਨੂੰ ਨਹੀਂ ਮਿਲ ਰਿਹਾ, ਤੇ ਇਹਦਾ ਮਤਲਬ ਇਹ ਨਹੀਂ ਕਿ ਹੱਲ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਮੁਸ਼ਕਿਲ ਦਾ ਹੱਲ ਤਾਂ ਹੈ, ਪਰ ਹਾਲੇ ਤੱਕ ਤੁਸੀਂ ਉੱਥੇ ਨਹੀਂ ਪਹੁੰਚੇ ਜਿੱਥੇ ਹੱਲ ਮਿਲਣਾ ਹੈ। ਤਾਂ ਜੇ ਤੁਹਾਡੇ ਜੀਵਨ 'ਚ ਕੋਈ ਮੁਸ਼ਕਿਲ ਹੈ, ਹੱਲ ਨਹੀਂ ਮਿਲ ਰਿਹਾ, ਤਾਂ ਮਾਲਕ ਦੇ ਦਰਬਾਰ ਤੱਕ ਪਹੁੰਚੋ, ਹਰ ਮੁਸ਼ਕਿਲ ਦਾ ਹੱਲ ਹੋਏਗਾ।
ਇਹ ਗੱਲ ਯਾਦ ਰੱਖਣਾ। ਇਸ ਲਈ ਬਾਰ-ਬਾਰ ਨਹੀਂ ਮਿਲਣੀ ਜ਼ਿੰਦਗੀ, ਨਹੀਂ ਫਿਕਰਾਂ ਵਿੱਚ ਗੁਆਈ ਦਾ। ਉਹ ਔਖਾ ਪੈਂਡਾ ਹਰ ਮੰਜ਼ਿਲ ਦਾ, ਨਹੀਂ ਪਿੱਛੇ ਪੈਰ ਹਟਾਈ ਦਾ। ਉਹ ਬੁੱਲੇ ਸ਼ਾਹ ਕਹਿੰਦੇ, ਹਰ ਮੰਜ਼ਿਲ ਦਾ ਪੈਂਡਾ ਔਖਾ ਹੀ ਹੁੰਦਾ ਹੈ, ਚਾਹੇ ਮੰਜ਼ਿਲ ਕੋਈ ਵੀ ਹੋਵੇ, ਆਸਾਨੀ ਨਾਲ ਨਹੀਂ ਮਿਲਦੀ। ਮਿਹਨਤ ਕਰਨੀ, ਕੋਸ਼ਿਸ਼ ਕਰਨੀ, ਦਰਦ ਬਰਦਾਸ਼ਤ ਕਰਨਾ, ਕਿਉਂਕਿ ਪੀੜਾ ਝੱਲਣੀ ਪੈਂਦੀ ਹੈ, ਫੇਰ ਹੀ ਮੰਜ਼ਿਲ ਤੱਕ ਬੰਦਾ ਪਹੁੰਚਦਾ ਹੈ। ਇਹ ਮੰਜ਼ਿਲ ਦਾ ਪੈਂਡਾ ਇਦਾਂ ਨਹੀਂ ਹੈ ਕਿ ਲੈ ਬਟਨ ਦਬਾਇਆ ਲਿਫਟ ਦਾ ਤਾਂ ਲੈ ਆਹ ਪਹੁੰਚ ਗਏ ਮੰਜ਼ਿਲ ਤੱਕ। ਸਮਝਦੇ ਹੋ ਕਿ ਨਹੀਂ? ਇਹ ਤਾਂ ਕਹਿੰਦੇ ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਲਕਾਂ ਦੀ ਕਰਦਾ ਜਾ, ਫੇਰ ਹੀ ਸਿਖਰ ਤੇ ਬੰਦਾ ਪਹੁੰਚਦਾ ਹੈ। ਔਰ ਪੌੜੀ ਚੜ੍ਹਨ ਵਾਸਤੇ ਲੱਤਾਂ 'ਚ ਪੇਨ ਵੀ, ਸਮਝਦੇ ਹੋ ਕਿ ਨਹੀਂ? ਪਰ ਇੱਕ ਗੱਲ ਖਾਸ ਵੀ ਹੈ ਇਹਦੀ, ਕਹਿੰਦੇ ਕਿਸਮਤ ਲਿਫਟ ਦੀ ਤਰ੍ਹਾਂ ਹੁੰਦੀ ਹੈ, ਤਾਂ ਮਿਹਨਤ ਜਿਹੜੀ ਹੁੰਦੀ ਹੈ ਨਾ, ਇਹ ਸੀੜ੍ਹੀਆਂ ਦੀ ਤਰ੍ਹਾਂ ਹੁੰਦੀ ਹੈ। ਹੁਣ ਕਈ ਵਾਰ ਹੁੰਦਾ ਕਿਸਮਤ ਸੀ, ਯਕਦਮ ਇਦਾਂ ਹੋ ਗਿਆ, ਤਾਂ ਭਾਈ ਲਿਫਟ ਕਿਸੇ ਵੇਲੇ ਖਰਾਬ ਵੀ ਹੋ, ਲਿਫਟ ਟੁੱਟ ਕੇ ਥੱਲੇ ਵੀ ਡਿੱਗ, ਪਰ ਸੀੜ੍ਹੀਆਂ ਸਦਾ ਕਾਇਮ ਹੈ। ਅਗਰ ਚੜ੍ਹਨ ਨੂੰ ਤਿਆਰ ਹੈ ਤਾਂ ਸੀੜ੍ਹੀਆਂ ਨਾਲ ਤੂੰ ਜਿੱਥੇ ਮਰਜ਼ੀ ਜਾ ਕੇ ਉਚਾਈ ਤੱਕ ਪਹੁੰਚ ਸਕਦਾ ਹੈ। ਇਸ ਲਈ ਕਿਸਮਤ ਦੇ ਭਰੋਸੇ ਨਾ ਬੈਠ, ਆਪਣੇ ਮਾਲਿਕ ਦੀ ਰਹਿਮਤ ਦੇ ਔਰ ਆਪਣੀ ਮਿਹਨਤ ਦੇ ਭਰੋਸੇ ਬੈਠ ਕਿ ਮੈਂ ਮਿਹਨਤ ਕਰਨੀ ਹੈ, ਮੇਰੇ ਮਾਲਿਕ ਨੇ ਰਹਿਮਤ ਕਰਨੀ ਹੈ, ਤਾਂ ਫਿਰ ਮੈਨੂੰ ਕਾਮਯਾਬੀ ਜ਼ਰੂਰ, ਮੈਨੂੰ ਸਫਲਤਾ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ। ਇਹ ਅੰਦਰ ਸੋਚ ਹੋਣੀ ਚਾਹੀਦੀ ਹੈ ਸਾਡੇ। ਇਹ ਬੁੱਲੇ ਸ਼ਾਹ ਵੀ ਇਹੀ ਗੱਲ ਦੱਸਦੇ ਹੈ ਕਿ ਔਖਾ ਪੈਂਡਾ ਹਰ, ਭੁੱਲ ਗਏ, ਮੰਜ਼ਿਲ ਦਾ। ਪੈਂਡਾ ਯਾਨੀ ਰਸਤਾ। ਕਹਿੰਦੇ ਹਰ ਮੰਜ਼ਿਲ, ਚਾਹੇ ਬੱਚੇ ਨੇ ਵੀ ਕੁਝ ਬਣਨਾ ਹੋਵੇ ਤਾਂ ਉਹ ਬਣਨ ਵਾਸਤੇ ਵੀ ਥੋੜ੍ਹੀ ਮਿਹਨਤ ਕਰਨੀ, ਕਿਉਂਕਿ ਰਸਤੇ 'ਚ ਤੁਹਾਨੂੰ ਦੱਸਿਆ ਕਿ ਰੁਕਾਵਟਾਂ ਤਾਂ ਆਉਂਦੀਆਂ ਹੀ ਹੈ, ਮੁਸ਼ਕਿਲਾਂ ਤਾਂ ਆਉਂਦੀਆਂ ਹੀ ਹੈ, ਪਰ ਕਹਿੰਦੇ ਪਿੱਛੇ ਪੈਰ ਨਾ ਹਟਾਈਂ, ਕਿਉਂਕਿ ਤੈਨੂੰ ਮੰਜ਼ਿਲ ਤੱਕ ਜਾਣ ਤੋਂ ਕੋਈ ਹੋਰ ਨਹੀਂ ਰੋਕਦਾ, ਇੱਕੋ ਹੀ ਬੰਦਾ ਤੈਨੂੰ ਰੋਕ ਸਕਦਾ ਹੈ ਔਰ ਉਹ ਹੈ ਤੂੰ ਆਪ। ਜਦੋਂ ਤੂੰ ਹੀ ਅੱਗੇ ਵਧਣਾ ਬੰਦ ਕਰ ਦੇਵੇਂ, ਕੋਸ਼ਿਸ਼ ਕਰਨੀ ਬੰਦ ਕਰ ਦੇਵੇਂ, ਤਾਂ ਫਿਰ ਕੋਈ ਦੂਸਰਾ ਤੈਨੂੰ ਮੰਜ਼ਿਲ ਤੱਕ ਲੈ ਕੇ ਨਹੀਂ ਜਾ ਸਕਦਾ। ਇਸ ਲਈ ਦੁਨੀਆ ਨਹੀਂ ਰੋਕਦੀ। ਜਦ ਵੀ ਬੰਦੇ ਨੂੰ ਕਾਮਯਾਬ ਹੋਣ ਤੋਂ ਰੋਕਦਾ ਤਾਂ ਬੰਦੇ ਦੀ ਆਪਣੀ ਸੋਚ ਹੀ, ਆਪਣੀਆਂ ਬੁਰੀਆਂ ਆਦਤਾਂ ਹੀ ਰੋਕਦੀਆਂ ਹੈ। ਇਸ ਲਈ ਤਾਂ ਇੱਥੇ ਕਵਾਂਗੇ ਕਿ ज़िंदगी के इस खेल में, ਹੁਣ ਟਾਈਮ ਕਾਫੀ ਹੋ ਗਿਆ, ਸਾਨੂੰ ਪਤਾ ਭੁੱਖ ਵੀ ਲੱਗ ਗਈ ਹੋਣੀ ਤੁਹਾਨੂੰ, ਲੰਗਰ ਵੀ ਛਕਣਾ ਤੁਸੀਂ, ਇਹਦੇ ਸਤਸੰਗ ਨੂੰ ਸਮਾਪਤੀ ਵੱਲ ਲੈ ਕੇ ਚੱਲੀਏ ਕਿ ज़िंदगी के इस खेल में जीत वही बस पाएगा। ਹੁਣ ਜ਼ਿੰਦਗੀ ਇੱਕ ਖੇਲ ਹੈ, ਜਿੱਤਣਾ ਚਾਹੁੰਦੇ ਹੋ ਨਾ ਤੁਸੀਂ? ਆਵਾਜ਼ ਨਹੀਂ ਆਈ। ਲੈ ਜਿੱਤਣਾ ਚਾਹੁੰਦੇ ਹੋ ਤਾਂ ਫਿਰ ਆ ਕੋਸ਼ਿਸ਼ ਕਰਨਾ ਹੁਣ ਕਿ ਅਗਰ ਜਿੱਤਣਾ ਚਾਹੁੰਦੇ ਹੋ, ਜੀਵਨ 'ਚ ਖੁਸ਼ੀ ਚਾਹੁੰਦੇ ਹੋ, ਕਾਮਯਾਬੀ ਚਾਹੁੰਦੇ ਹੋ, ਤਾਂ ਜਿੱਤ ਕਿੱਦਾਂ ਮਿਲਣੀ ਹੈ? ਹਾਂਜੀ ਕਹਿਣ ਨਾਲ ਨਹੀਂ ਮਿਲਣੀ, ਇਹਦੇ ਵਾਸਤੇ ਕੁਝ ਕਰਨਾ ਵੀ ਪੈਣਾ। ਸਮਝਦੇ ਹੋ? ਕਹਿੰਦੇ ज़िंदगी के इस खेल में जीत वही बस पाएगा, अपने मन मंदिर के अंदर जो विश्वास की जोत जगाएगा, बुरी आदतों का ये कचरा मन से जो हटाएगा, रब की रहमत से फिर उसका जीवन बदलता जाएगा। ਇਹ ਗੱਲ ਯਾਦ ਰੱਖੋ।
ਕਿ ਜ਼ਿੰਦਗੀ ਦੇ ਖੇਲ 'ਚ ਜਿੱਤ ਉਹਦੀ ਹੁੰਦੀ ਹੈ ਜਿਹਦੇ ਅੰਦਰ ਵਿਸ਼ਵਾਸ ਦੀ ਜੋਤ ਜਗ ਜਾਂਦੀ ਹੈ। ਵਿਸ਼ਵਾਸ ਕੀ? ਕਿ ਮੇਰਾ ਮਾਲਿਕ ਮੇਰੇ ਨਾਲ ਹੈ ਔਰ ਮੈਨੂੰ ਕਾਮਯਾਬੀ ਜ਼ਰੂਰ, ਮੈਨੂੰ ਸਫਲਤਾ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ। ਇਸ ਲਈ ਜੀਵਨ ਦਾ ਖੇਲ ਜਿੱਤਣਾ ਤਾਂ ਅੰਦਰ ਵਿਸ਼ਵਾਸ ਹੋਣਾ ਜ਼ਰੂਰੀ ਹੈ। ਤਾਂ ਜੇ ਸ਼ੰਕਾ ਲੈ ਕੇ ਬੈਠੇ ਰਵਾਂਗੇ, ਪਤਾ ਨਹੀਂ ਕਾਮਯਾਬ ਹੋਣਾ ਕਿ ਨਹੀਂ ਹੋਣਾ, ਪਤਾ ਨਹੀਂ ਸਫਲਤਾ ਮਿਲਣੀ ਹੈ ਕਿ ਨਹੀਂ ਮਿਲਣੀ, ਜੇ ਪਹਿਲੇ ਹੀ ਹਿੰਮਤ ਹਾਰ ਕੇ ਬਹਿ ਜਾਵਾਂਗੇ, ਫਿਰ ਤਾਂ ਮੰਜ਼ਿਲ ਤੱਕ ਕਦੀ ਪਹੁੰਚ ਨਹੀਂ ਸਕਦੇ। ਇਸ ਲਈ ਵਿਸ਼ਵਾਸ ਦੀ ਜੋਤ ਜਗਾਓ ਆਪਣੇ ਅੰਦਰ। ਅੱਜ ਅਗਰ ਕੋਈ ਮੁਸ਼ਕਿਲ ਹੈ, ਕਈ ਵਾਰ ਬੰਦਾ ਕਹਿੰਦਾ ਮੇਰੇ ਸਿਰ ਤੇ ਕਰਜ਼ਾ ਹੈ, ਮੇਰੀ ਸਿਹਤ ਨਹੀਂ ਠੀਕ, ਜਾਂ ਮੇਰੇ ਹਾਲਾਤ ਮਾੜੇ ਹੈ, ਮੇਰੇ ਜੀਵਨ 'ਚ ਬੜੀਆਂ ਪਰੇਸ਼ਾਨੀਆਂ ਹੈ, ਤਾਂ ਜਿੰਨੀਆਂ ਮਰਜ਼ੀ ਪਰੇਸ਼ਾਨੀਆਂ ਹੋਣ, ਵਿਸ਼ਵਾਸ ਰੱਖੋ ਇੱਕ ਦਿਨ ਪਰੇਸ਼ਾਨੀਆਂ ਦਾ ਅੰਤ ਹੋਏਗਾ, ਕਿਉਂਕਿ ਇਹਨਾਂ ਪਰੇਸ਼ਾਨੀਆਂ ਚੋਂ ਕੱਢਣ ਵਾਲਾ ਮੇਰਾ ਮਾਲਿਕ ਮੇਰੇ, ਜੇ ਮੇਰੇ ਮਾਲਿਕ ਨੇ ਮੇਰੀ ਬਾਂਹ ਫੜੀ ਹੈ ਤਾਂ ਮੈਨੂੰ ਹਰ ਤੂਫਾਨ ਚੋਂ ਬਚਾ ਕੇ ਸੁੱਖਾਂ ਦੇ ਕਿਨਾਰੇ ਤੱਕ ਜ਼ਰੂਰ ਲੈ ਕੇ, ਮੈਨੂੰ ਕਾਮਯਾਬੀ ਤੱਕ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ। ਸੋ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ।